ये बस ये आ करके।
ਆਪਾਂ ਵੀ ਚਾਹੁੰਦੇ ਹਾਂ ਕਿ ਸਾਡੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਵੇ, ਵਧੀਆ ਲੋਕੀ ਟੂਰਿਸਟ ਵੱਧ ਤੋਂ ਵੱਧ ਆਣ। ਬਟ ਇਹ ਵੇਖੋ ਕਿੰਨਾ ਮਾੜਾ ਲੱਗਦਾ ਵਾ ਕਿ ਜਦੋਂ ਸਾਡੇ ਦੁਰਗਿਆਣਾ ਮੰਦਿਰ ਦਾ ਪੋਸਟਰ ਖੁੱਲਦਾ ਵਾ ਤੇ ਆਪਾਂ ਪੈਰ ਰੱਖ ਕੇ ਚੜ੍ਹਨੇ ਆ।
ਮਾੜਾ ਲੱਗਦਾ ਜਦੋਂ ਕੋਈ ਚੜਦਾ ਵਾ, ਕੋਈ ਪੈਰ ਪੈਰ ਲੱਗਦੇ ਆ ਕਿਤੇ।
ਇਹ ਬੇਅਦਬੀ ਆ। ਆਪਾਂ ਇਹ ਨਹੀਂ ਜੇ ਹੋਣ ਦੇਣਾ, ਆਪਾਂ ਬੱਸ ਉਦੋਂ ਜਾਣ ਦੇਣੀ ਜਦੋਂ ਇਹ ਉਤਰੇ। ਇੱਕ ਇੱਥੇ ਲੱਗਾ ਵਾ, ਇੱਕ ਪਰਲੇ ਬੰਨੇ ਆ ਵੇਖੋ, ਪਰਲੇ ਬੰਨੇ ਆ ਵੇਖੋ ਰਾਮ ਤੀਰਥ ਜੀ ਦਾ ਲੱਗਾ ਵਾ। ਇਹ ਵੀ ਸਾਡਾ ਵਾਲਮੀਕੀ ਆਸ਼ਰਮ ਆ। ਇਹਦਾ ਵੇਖੋ ਕੀ ਹਾਲ ਨੇ, ਛਿੱਟੇ ਪੈਂਦੇ ਨੇ, ਗੰਦਗੀ ਹੋਈ ਪਈ ਆ, ਪੂਰਾ ਬਦ ਤੋਂ ਬੱਤਰ ਹੋਇਆ ਪਿਆ ਜੀ।
ਪੂਰੀ ਪ੍ਰੋਪਰ ਫੋਟੋ ਵੀ ਆ ਜਾਏਗੀ ਤੇ ਨਾਲ।
ਆਪਾਂ ਖਲੋਤੇ ਹਾਂ ਜੀ ਕਿਲਾ ਗੋਬਿੰਦਗੜ੍ਹ ਦੇ ਬਾਹਰ। ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਟੂਰਿਜ਼ਮ ਡਿਪਾਰਟਮੈਂਟ ਦੀਆਂ ਬੱਸਾਂ ਚੱਲ ਰਹੀਆਂ ਵਾ, ਜਿਹੜੀਆਂ ਟੂਰਿਸਟ ਨੂੰ ਲੈ ਕੇ ਜਾਂਦੀਆਂ ਵਾ ਬਾਰਡਰ ਕਿਲਾ ਗੋਬਿੰਦਗੜ੍ਹ, ਅ, ਦੁਰਗਿਆਣਾ ਤੀਰਥ। ਬਟ ਇੱਥੇ ਵੇਖਣ ਵਾਲੀ ਗੱਲ ਇਹ ਸੀਗੀ ਕਿ ਬੱਸਾਂ ਤੇ ਸਾਡੇ ਧਾਰਮਿਕ ਮੰਦਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ, ਜੋ ਕਿ ਲੱਗੀਆਂ ਵੀ ਦਰਵਾਜ਼ੇ ਤੇ ਸੀਗੀਆਂ, ਜਿੱਥੋਂ ਲੋਕੀ ਚੜ੍ਹ ਕੇ ਅੰਦਰ ਜਾਂਦੇ ਸੀ, ਹੱਥ ਹੁੱਥ ਧੋਂਦੇ ਸੀਗੇ। ਮੰਦਰ ਦੀ ਹੋ ਰਹੀ ਸੀ ਬਹੁਤ ਜ਼ਿਆਦਾ ਬੇਅਦਬੀ, ਜਿਹਨੂੰ ਵੇਖਦੇ ਹੋਏ ਅਸੀਂ ਇਹ ਬੱਸ ਖਿਲਾਰੀ ਹੈ ਕਿਲਾ ਗੋਬਿੰਦਗੜ੍ਹ ਦੇ ਬਾਹਰ। ਹੁਣ ਅਸੀਂ ਇਹਨਾਂ ਦੇ ਡਰਾਈਵਰ ਦੀ ਹਾਜ਼ਰੀ 'ਚ ਉਹਨਾਂ ਦੇ ਸਾਹਮਣੇ ਇਹ ਉਤਾਰਨ ਲੱਗੇ ਆ। ਆਪਾਂ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ, ਬਟ ਜਿੱਥੇ ਸਾਨੂੰ ਆਪਣੇ ਧਰਮ ਦੀ ਰੱਖਿਆ ਲਈ ਧੱਕੇਸ਼ਾਹੀ ਵੀ ਕਰਨੀ ਪਏਗੀ, ਅਸੀਂ ਉਹ ਵੀ ਕਰਾਂਗੇ। ਇੱਕ ਬੰਨੇ ਸਾਡੇ ਦੁਰਗਿਆਣਾ ਮੰਦਿਰ ਦੀ ਫੋਟੋ ਆ, ਇੱਕ ਬੰਨੇ ਇਹਨਾਂ ਨੇ, ਇੱਧਰ ਆਓ ਤੁਹਾਨੂੰ ਦਿਖਾਣਾ, ਇਹ ਵਾਲਮੀਕੀ ਆਸ਼ਰਮ ਆ ਜੀ ਸਾਡਾ, ਜਿਹਨੂੰ ਆਪਾਂ ਰਾਮ ਤੀਰਥ ਵੀ ਲਿਖਿਆ ਇਹਨਾਂ ਨੇ, ਇਹਦੀ ਵੀ ਫੋਟੋ ਲਾਈ। ਹਾਲਾਤ ਦੇਖੋ, ਛਿੱਟੇ ਪੈਂਦੇ ਨੇ, ਗੰਦਗੀ ਪੈਂਦੀ ਆ ਟਾਇਰਾਂ ਦੀ, ਠੀਕ ਹੈ, ਹੱਥ ਹੁੱਥ ਵੀ ਧੋ ਲੈਂਦੇ ਨੇ, ਉਹਦੇ ਵੀ ਛਿੱਟੇ ਨੇ। ਅਸੀਂ ਇਹ ਵੀ ਲਵਾ ਲੱਗੇ ਆ ਜੀ। ਕੋਈ ਨਹੀਂ। ਦੇਖੋ ਜੀ, ਇਹ ਬੱਸ ਕਿੰਨੀ ਦੇਰ ਦੀ ਚੱਲਦੀ ਹੋਣੀ ਆ, ਲੇਕਿਨ ਮੈਂ ਇੱਥੇ ਹੈਰਾਨ ਆ ਕਿ ਦੁਮਾ- ਦੁਰਗਿਆਣਾ ਦੁਰਗਿਆਣਾ ਮੰਦਿਰ ਵਾਲਿਆਂ ਨੂੰ ਨਹੀਂ ਇਹ ਵੇਖਿਆ ਕਿ ਸਾਡੇ ਧਰਮ ਦੀ ਕਿੰਨੀ ਬੇਅਦਬੀ ਹੋ ਰਹੀ ਆ। ਆ ਕਟਰ ਫੜਿਓ।
ਲਾਬਾ ਪੈ ਗਿਆ।
ਕੋਈ ਨਹੀਂ, ਕੋਈ ਨਹੀਂ,
ਇਸ ਤਰ੍ਹਾਂ ਇਸ ਤਰ੍ਹਾਂ
ਆਰਾਮ ਨਾਲ ਪੂਰੀ ਪੂਰੀ ਲਾ ਦਿਓ।
ਪੂਰੀ ਪੂਰੀ ਲਾਓ, ਅਜੇ ਲਾ ਪੂਰੀ।
ਨਹੀਂ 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 ਨਹੀਂ, ਉਹ ਨਹੀਂ ਲਾਣੀ ਭਾ, ਸਿਰਫ ਅਸੀਂ ਮੰਦਰਾਂ ਦੀ ਲਾਣੀ ਬਸ। ਇਹਨੂੰ ਸੁੱਟਿਓ ਨਾ, ਥੱਲੇ ਨਾ ਸੁੱਟਿਓ। ਚੱਲ ਜਾਣਾ ਸਾਰਾ, ਹਟਿਓ।
ਆ ਫੜੋ ਯਾਰ।
ਉਹਦੇ ਰਾਮ।
ਹਾਂ ਹਾਂ ਹਾਂ, ਆਪਾਂ ਹੁਣ ਅਗਨੀ ਭੇਟ ਕਰ ਦੇਣੀ ਆ ਭਾਈ। ਆ ਫੜਿਓ। ਦੇਖੋ ਜੀ, ਇਹ ਦੂਜੀ ਦੂਜੀ ਤਰਫ ਫਲੈਕਸ ਸੀਗੀ ਵਾਲਮੀਕੀ ਤੀਰਥ ਦੀ, ਇਹਨਾਂ ਨੇ ਉਹ ਵੀ ਲਾਈ ਹੋਈ ਸੀ। ਆ ਦੇਖੋ, ਇੱਥੇ ਲਿਖਿਆ ਰਾਮ ਤੀਰਥ ਤੀਰਥ। ਇਹਦੇ ਤੇ ਵੀ ਨਾ ਗੰਦਗੀ ਹੀ ਵੇਖੋ, ਸਾਰੀ ਫਟੀ ਪਈ ਆ। ਫੇਰ ਵੀ ਇਹ ਕਿਤੇ ਨਾ ਕਿਤੇ ਇਹ ਵੀ ਬੇਅਦਬੀ ਸੀ, ਇਹ ਵੀ ਸਾਡਾ ਹੀ ਧਰਮ ਆ, ਅਸੀਂ ਇਹਦਾ ਵੀ ਨਿਰਾਦਰ ਨਹੀਂ ਹੋਣ ਦੇਣਾ। ਅਸੀਂ ਇਹ ਵੀ ਫਲੈਕਸ ਉਤਰਵਾਉਣ ਲੱਗੇ ਜੇ। ਤੇ ਗਾਂਹ ਤੋਂ ਇਹਨਾਂ ਦੇ ਮੈਨੇਜਰ ਸਾਹਿਬ ਨਾਲ ਵੀ ਗੱਲ ਹੋ ਗਈ ਆਪਣੀ ਹੁਣੇ, ਉਹਨਾਂ ਨੇ ਕਿਹਾ ਤਾਂ ਇਹਨਾਂ ਦੀਆਂ ਤਿੰਨ ਬੱਸਾਂ ਚੱਲਦੀਆਂ, ਤਿੰਨਾਂ ਬੱਸਾਂ ਤੋਂ ਕੋਈ ਵੀ ਧਾਰਮਿਕ ਪੋਸਟਰ ਨਹੀਂ ਲੱਗੇਗਾ, ਕਿਤੇ ਉਹਦੀ ਬੇਅਦਬੀ ਨਾ ਹੋਵੇ। ਇਦਾਂ ਹੀ ਸਾਥ ਦਿਓ ਤਾਂ ਕਿ ਆਪਣੇ ਧਰਮ ਨੂੰ ਅਸੀਂ ਇਦਾਂ ਹੀ ਰੱਖਿਆ ਕਰਨੀ ਹੈ ਸਾਰਿਆਂ ਨੇ ਰਲ ਕੇ। ਅਸੀਂ ਆਪਣੇ ਧਰਮ ਦੀ ਕੀ, ਕੋਈ ਵੀ ਧਰਮ ਹੋਵੇ, ਕਿਸੇ ਵੀ ਧਰਮ ਦਾ ਜੇ ਕਿਤੇ ਨਿਰਾਦਰ ਹੁੰਦਾ ਤੇ ਉਹਦੇ ਨਾਲ ਖਲੋਇਆ ਕਰੋ।
ਐ ਨੀ ਲਾਣੀ, ਐਵੇਂ ਨਾ ਲਾਈ ਆ ਜਲਿਆਂ ਵਾਲਾ ਬਾਗ।
ਆ ਫੜੋ। ਦੇਖੋ, ਇਹ ਹੈਰੀਟੇਜ ਬੱਸ ਤੋਂ ਧਾਰਮਿਕ ਪੋਸਟਰ ਉਤਾਰਤੇ ਨੇ ਕਿਉਂਕਿ ਬੇਅਦਬੀ ਹੋ ਰਹੀ। ਭਾਈ, ਅਸੀਂ ਕੋਈ ਗਲਤ ਤਾਂ ਨਹੀਂ ਤੁਹਾਡੇ ਨਾਲ ਵਿਵਹਾਰ ਕੀਤਾ, ਪਿਆਰ ਮੁਹੱਬਤ ਨਾਲ ਹੋਇਆ ਸਭ, ਤੁਹਾਡੇ ਅਫਸਰਾਂ ਨੂੰ ਪੁੱਛ ਕੇ ਹੋਇਆ। ਤੇ ਹੁਣ ਜੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅੱਗੇ ਜਿਹੜੀਆਂ ਹੁਣ ਬੱਸਾਂ ਹੈਗੀਆਂ ਇਹਨਾਂ ਦੀਆਂ ਹੋਰ, ਉਹ ਤੋਂ ਆਪੇ ਰਿਮੂਵ ਕਰ ਲਾਂਗੇ। ਜੇ ਉਹ ਨਹੀਂ ਰਿਮੂਵ ਕਰਦੇ, ਫਿਰ ਅਸੀਂ ਆਪ ਕਰਾਂਗੇ ਜੀ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।